ਜਨੇਊ ਧਾਰੀਆਂ ਨੂੰ, ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਪ੍ਰਾਣ ਨੇ। ਜੇ ਪ੍ਰਾਣਾਂ ਦੀ ਡੋਰੀ ਨਾ ਟੁੱਟਦੀ, ਇਹ ਜਨੇਊ ਦੀ ਡੋਰੀ ਨਹੀਂ ਬਚਣੀ ਸੀ। ਇਹ ਪਵਿੱਤਰ ਲਹੂ ਨਾ ਡੁੱਲਦਾ ਤੇ ਮੱਥੇ ਦਾ ਤਿਲਕ ਨਹੀਂ ਬਚਣਾ ਸੀ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬੜੋ ਕਲੂ ਮੈਂ ਸਾਖਾ। ਦਾਦਾ ਇਤਨਾ ਕੁਰਬਾਨੀ ਦਾ ਮੁਜੱਸਮਾ, ਫਿਰ ਪੁੱਤਰ, ਫਿਰ ਪੋਤਰੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਇਬਤਦਾਏ ਫਕੀਰੀ ਫਨਾਸਤ, ਕਿਸੇ ਉੱਚੇ ਆਦਰਸ਼ ਲਈ ਆਪਣੇ ਆਪ ਨੂੰ ਫਨਾ ਕਰ ਦੇਣਾ, ਮਿਟਾ ਦੇਣਾ, ਹਮੇਸ਼ਾ ਲਈ ਅਮਰ ਤੱਤ ਨੂੰ ਪ੍ਰਾਪਤ ਕਰ ਲੈਣਾ ਔਰ ਕਿਸੇ ਨੂੰ ਅਮਰ ਜ਼ਿੰਦਗੀ ਦੇ ਦੇਣੀ। ਅੱਜ ਜਨੇਊ ਬਚਿਆ ਹੋਇਆ ਹੈ, ਕਿਸੇ ਨੇ ਆਪਣੇ ਪ੍ਰਾਣ ਦਿੱਤੇ ਨੇ। ਮੱਥੇ ਦਾ ਤਿਲਕ ਬਚਿਆ ਹੋਇਆ ਹੈ, ਕਿਸੇ ਨੇ ਆਪਣਾ ਖੂਨ ਡੋਲਿਆ।